ਹਰ ਕੋਈ ਗਾਇਕ, ਹਰ ਕੋਈ ਕਲਾਕਾਰ ਖੇਤੀ ਅੰਦੋਲਨ ਦੇ ਵਿੱਚ ਆ ਰਿਹਾ ਏ, ਕਿਸਾਨਾਂ ਦੇ ਇਸ ਧਰਨੇ ਦੇ ਵਿੱਚ ਹਾਜ਼ਰੀ ਲਵਾ ਰਿਹਾ ਏ। ਲਵਾਉਣੀ ਵੀ ਚਾਹੀਦੀ ਹੈ ਕਿਉਂਕਿ ਇਹ ਸਾਡਾ ਫਰਜ਼ ਬਣਦਾ ਏ। ਗੁਰਸ਼ਬਦ ਆਏ ਨੇ, ਇਹਨਾਂ ਦਾ ਇੱਕ ਗੀਤ ਵੀ ਬਹੁਤ ਵਧੀਆ ਕਿਸਾਨੀ ਦੇ ਉੱਪਰ ਆਇਆ ਸੀ, ਉਹ ਵੀ ਸੁਣਾਂਗੇ, ਪਰ ਇਸ ਤੋਂ ਪਹਿਲਾਂ ਗੱਲਾਂ ਬਾਤਾਂ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੈਸੇ ਤਾਂ ਮਝੈਲ ਹੋ ਤੁਸੀਂ, ਮਾਝੇ ਤੋਂ ਆਏ ਹੋ, ਤਾਂ ਕਿੱਦਾਂ ਦਾ ਲੱਗ ਰਿਹਾ ਦਿੱਲੀ ਦੀ ਸੜਕ ਦੇ ਉੱਪਰ ਇਹ ਅੰਦੋਲਨ ਚੱਲ ਰਿਹਾ? ਠੀਕ ਚੱਲ ਰਿਹਾ ਜੋ ਐਜ਼ ਏ ਦਰਸ਼ਕ ਜੇ ਮੈਂ ਪੁੱਛਾਂ ਤੇ?
ਵੇਖੋ, ਇਹ ਅਕਾਲ ਪੁਰਖ ਦਾ ਭਾਣਾ ਆ ਕਿ ਇਹ ਹਾਈਵੇ ਅਸੀਂ ਜਾਮ ਵੇਖਣਾ ਸੀ, ਇਹ ਇਹਨਾਂ ਨੂੰ ਵਿਖਾਉਣਾ ਸੀ ਸਰਕਾਰਾਂ ਨੂੰ ਕਿ ਅਸੀਂ ਕੀ ਕਰ ਸਕਦੇ ਆ। ਤੇ ਸਾਡੇ ਕਿੰਨੀ ਜਿਹੜੇ ਪੰਜਾਬ ਨੂੰ ਉੜਤਾ ਪੰਜਾਬ ਕਹਿੰਦੇ ਸੀ ਨਾ, ਆ ਉੱਡ ਕੇ ਨਹੀਂ ਆਏ, ਚੱਲ ਕੇ ਆਏ ਆ।
ਇਹ ਤਾਂ ਚੜ੍ਹਦਾ ਪੰਜਾਬ ਹੋ ਗਿਆ ਹੁਣ।
ਚੜ੍ਹਦਾ ਪੰਜਾਬ ਆ, ਪਹਿਲੋਂ ਵੀ ਚੜ੍ਹਦਾ ਪੰਜਾਬ ਸੀ। ਤੇ ਇਹ ਗੱਲ ਆ ਕਿ ਸ਼ਾਂਤਪੂਰਨ ਅੰਦੋਲਨ ਚੱਲ ਰਿਹਾ। ਸਰਕਾਰਾਂ ਦੇ ਪੈਰਾਂ ਥੱਲੋਂ ਜ਼ਮੀਨ ਇਸੇ ਕਰਕੇ ਖਿਸਕ ਰਹੀ ਹੈ ਕਿ ਇੰਨੇ ਸ਼ਾਂਤ ਇਹ ਕਿੱਦਾਂ ਹੋ ਸਕਦੇ ਆ। ਸੋ ਇਹਨਾਂ ਨੇ ਐਰਕੀ ਜੋਸ਼ ਦੇ ਨਾਲ ਹੋਸ਼ ਵੀ ਰੱਖਿਆ, ਐਜੂਕੇਟਡ ਪੂਰਾ। ਅੱਜ ਜਿਹੜੇ ਸਾਡੇ ਵੱਡੇ ਨੇ ਉਹਨਾਂ ਦੀ ਜਿਹੜੀ ਕਹਿੰਦੇ ਨਾ ਕਿ ਉਹਨਾਂ ਦੀ ਇੱਕ ਪਰਖ ਚੱਲ ਰਹੀ ਆ, ਉਹਨਾਂ ਦੀ ਇੱਕ ਡਿਸਪਲਿਨ ਚੱਲ ਰਿਹਾ ਇੱਥੇ। ਵੱਡਿਆਂ ਦੀ ਗੱਲ ਮੰਨ ਰਹੇ ਨੇ ਛੋਟੇ ਤੇ ਛੋਟਿਆਂ ਦੇ ਜੋਸ਼ ਨੂੰ ਮੰਨ ਰਹੇ ਨੇ ਵੱਡੇ। ਸੋ ਇਹ ਬੜਾ ਇੱਕ ਬਹੁਤ ਵਧੀਆ ਏਕਾ ਆ ਜਿਹੜਾ ਕਿ
ਮੈਨੂੰ ਲੱਗਦਾ ਕਿ ਇੱਕ ਪਾਸੋਂ ਤਾਂ ਸਰਕਾਰ ਦਾ ਧੰਨਵਾਦ ਵੀ ਕਰਨਾ ਚਾਹੀਦਾ ਕਿ ਵੱਖਰੀਆਂ ਵੱਖਰੀਆਂ ਸਟੇਟਾਂ ਨੂੰ ਜਿਹੜਾ ਇਕੱਠਿਆਂ ਨੂੰ ਰੱਖ।
ਮੈਂ ਤੇ ਅੱਗੇ ਧੰਨਵਾਦ ਕਰਦਾ ਕਿ ਪਹਿਲੋਂ ਕੋਈ ਛੋਟਾ ਭਰਾ ਹਰਿਆਣਾ ਚੱਲ ਰਿਹਾ, ਯੂਪੀ ਦੇ ਫੈਨ ਸਾਰੇ ਗਾਣੇ ਗਾਏ ਜਾ ਰਹੇ ਨੇ, ਈਵਨ ਪੰਜਾਬ, ਇੰਨੀਆਂ ਸਟੇਟਾਂ ਇਕੱਠੀਆਂ ਕਰਕੇ ਹੁਣ ਤੇ ਆਪ ਕਹਿੰਦੇ ਹੋਣੇ ਯਾਰ ਇਹ ਕਾਨੂੰਨ ਨਹੀਂ ਚਾਹੀਦਾ ਸੀ। ਹੁਣ ਤੇ ਆਪ ਭਾਵੇਂ ਦੋਵੇਂ ਜਣੇ ਉਹ ਤੇ ਮੱਥੇ ਨੂੰ ਹੱਥ ਮਾਰਦੇ ਹੋਣੇ ਕਿ ਯਾਰ ਇਹ ਕੀ ਕਰਤਾ ਯਾਰ।
ਉਹ ਤਾਂ ਕਹਿੰਦੇ ਮੱਥੇ ਨੂੰ ਹੱਥ ਮਾਰਦੇ ਹੋਣੇ ਅੱਗੇ। ਅੱਛਾ ਬਾਈ ਜੀ, ਗੀਤ ਆਇਆ ਬਹੁਤ ਸ਼ਾਨਦਾਰ ਸੀਗਾ ਤੁਹਾਡਾ, ਜੇ ਦੋ ਲਾਈਨਾਂ ਹੋ ਜਾਣ ਤਾਂ।
ਹਾਂਜੀ। ਉਹ ਮੁੱਢੋਂ ਆਉਂਦੀ ਤੁਰੀ ਤਵਾਰੀਖ ਨੀ ਸ਼ਦੈਣੇ, ਸਾਨੂੰ ਕੁਰਬਾਨੀਆਂ ਦੀ ਜਾਚ ਨੀ ਸ਼ਦੈਣੇ। ਹਿੰਦ ਦੀਆਂ ਚਾਦਰਾਂ ਕਹਾਉਣ ਵਾਲੇ ਗੁਰੂ ਸਾਡੇ ਤੋਰ ਗਏ ਸ਼ਹੀਦੀਆਂ ਦੇ ਦਸਤੂਰ ਨੀ। ਓਏ ਅੱਗੇ ਅੱਗੇ ਹੁੰਦਾ ਵੇਖੀਂ ਕੀ ਦਿੱਲੀਏ, ਸਾਰੇ ਤੇਰੇ ਕਰਾਂਗੇ ਭੁਲੇਖੇ ਦੂਰ ਨੀ। ਆਂਦਾ ਸੋਚਦੀ ਹੈ ਸੈਂ ਡੱਕੂ ਹਰਿਆਣੇ ਟੁੱਕਦੇ, ਆ ਵੇਖ ਤੇਰੇ ਵਿਹੜੇ 'ਚ ਕਸ਼ਹਿਰੇ ਸੁੱਕਦੇ। ਓ ਮਿੱਟੀ ਦਿਆਂ ਪੁੱਤਰਾਂ ਦਾ ਏਕਾ ਹੋ ਗਿਆ, ਚੱਲ ਪਏ ਲੰਗਰ ਤਪ ਗਏ ਤੰਦੂਰ ਨੀ। ਓਏ ਅੱਗੇ ਅੱਗੇ ਹੁੰਦਾ ਵੇਖੀਂ ਕੀ ਦਿੱਲੀਏ, ਸਾਰੇ ਤੇਰੇ ਕਰੂੰਗਾ ਭੁਲੇਖੇ ਦੂਰ ਨੀ। ਪੰਜਾਬ ਕਹਿੰਦਾ ਇਹ ਗੱਲ।
ਭੁਲੇਖੇ ਹੋ ਜਾਣਗੇ। ਅੱਜ ਦੀ ਮੀਟਿੰਗ ਤੋਂ ਬੜੀਆਂ ਆਸਾਂ ਨੇ, ਪੂਰੇ ਦੇਸ਼ ਭਰ ਦੀ ਨਿਗਾਹ ਆ ਇਸ ਮੀਟਿੰਗ ਤੇ।
ਮਹਾਰਾਜ ਮਿਹਰ ਕਰੇ, ਅਕਾਲ ਪੁਰਖ ਸਹਾਈ ਹੋਵੇ ਕਿ ਇਹਨਾਂ ਦੇ ਸੁਮੱਤ ਬਖਸ਼ੇ ਇਹਨਾਂ ਨੂੰ, ਜੋ ਇਹਨਾਂ ਨੇ ਕੀਤਾ ਆ ਉਹਨੂੰ ਵਾਪਸ ਲੈਣ ਦੀ ਹਿੰਮਤ ਵੀ ਬਖਸ਼ੇ ਇਹਨਾਂ ਨੂੰ।
ਅੱਛਾ ਬਾਈ ਜੀ, ਪਾਕਿਸਤਾਨ ਦੇ ਵਿੱਚ ਵੀ ਤੁਹਾਡੀ ਆੜੀ ਹੈਗੀ ਹੈ ਬਾਈ ਹੁਣਾਂ ਨੇ, ਜਿਵੇਂ ਚੱਲ ਮੇਰਾ ਪੁੱਤ 1 ਆਈ 2 ਆਈ, ਤਾਂ ਉਧਰ ਗੱਲ ਹੋ ਰਹੀ ਹੈ, ਬਾਈ ਹੁਣੀ ਕੀ ਕਹਿ ਰਹੇ ਨੇ?
ਭਾਜੀ, ਉਧਰੋਂ ਲਹਿੰਦੇ ਪੰਜਾਬ ਤੋਂ ਮੈਨੂੰ ਪਤਾ ਨਹੀਂ ਕਿੰਨੇ ਕੁ ਮੈਸੇਜ, ਕਿੰਨੇ ਕੁ ਫੋਨ ਆ ਰਹੇ। ਈਵਨ ਜਿਹੜੇ ਸਾਡੇ ਜਿਹੜੇ ਚੱਲ ਮੇਰਾ ਪੁੱਤ ਦੇ ਵਿੱਚ ਜਿੰਨੇ ਆਰਟਿਸਟ ਨੇ, ਅਕਰਮ ਭਾਜੀ, ਉਹਨਾਂ ਨਾਲ ਮੇਰੀ ਗੱਲ ਹੋ ਜਾਂਦੀ, ਯਾਰ ਸਾਡਾ ਜੀ ਕਰਨਾ ਤੁਹਾਡੇ ਨਾਲ ਇੱਥੇ ਆ ਕੇ ਬਹਿ ਜਾਈਏ। ਆਂਦੇ ਸਾਡਾ ਜੀ ਕਰਦਾ ਜਿਹੜੀ ਇੱਧਰੋਂ ਰਸਤ ਪਾਣੀ ਵੀ ਆਉਂਦਾ ਨਾ ਇੱਧਰ ਨੂੰ, ਉਹ ਵੀ ਡੱਕਦੀ ਉੱਥੋਂ।
ਸੋ ਲਹਿੰਦਾ ਤੇ ਚੜ੍ਹਦਾ ਪੰਜਾਬ ਇਕੱਠੇ ਨੇ, ਜਿਹੜਾ ਵੱਡਾ ਪੁਰਾਣਾ ਜਿਹੜਾ ਸਾਂਝਾ ਪੰਜਾਬ ਆ ਤੇ ਹਰਿਆਣਾ ਯੂਪੀ, ਇਹ ਅੱਜ ਏਕਾ ਜਿਹੜਾ ਹੋਇਆ, ਇਹ ਤੇ ਮਹਾਰਾਜ ਦੀ ਕਿਤੇ ਅਕਾਲ ਪੁਰਖ ਦਾ ਭਾਣਾ ਹੀ ਆ, ਇਹਨੂੰ ਮੰਨਣਾ ਚਾਹੀਦਾ ਤੇ ਇਹਨਾਂ ਨੂੰ ਵੀ ਮੰਨਣਾ ਚਾਹੀਦਾ।
ਇਹਨਾਂ ਨੂੰ ਸਗੋਂ ਦਸੀਏ ਆਪਾਂ ਕਿ ਜਿਹੜੇ ਹੁਣ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਮੈਨੂੰ ਲੱਗਦਾ ਕਿ ਸਾਰੇ ਇਕੱਠੇ ਹੋ ਗਏ ਲੋਕ।
ਭਾਜੀ, ਦੇਸ਼ਾਂ ਵਿਦੇਸ਼ਾਂ ਚੋਂ, ਮਤਲਬ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਸਾਡੀ ਭਰਾਵਾ ਇੰਟਰਨੈਸ਼ਨਲ ਅਪਰੋਚ ਆ, ਸਾਨੂੰ CNN ਵੀ ਕਵਰ ਕਰਦਾ ਵਾ, ਸਾਨੂੰ ਵਾਸ਼ਿੰਗਟਨ ਪੋਸਟ ਵੀ ਸੁਣਦੀ ਆ, ਅਸੀਂ ਉਹ ਨਹੀਂ ਆ ਜਿਨ੍ਹਾਂ ਨੇ ਸਮਝਿਆ ਵਾ। ਸੋ ਇਹਨਾਂ ਨੂੰ ਪਤਾ ਲੱਗ ਗਿਆ, ਹੱਥ ਲੱਗ ਗਏ ਨੇ। ਤੇ ਇਹ ਤੇ ਮੈਨੂੰ ਲੱਗਦਾ ਇੰਟੈਲੀਜੈਂਸੀਆਂ ਕਹਿੰਦੇ ਹੋਣੀਆਂ ਕਿ 200 ਟਰਾਲੀ ਆਏਗੀ ਸਰ, ਇਹਨਾਂ ਨੂੰ ਪਤਾ ਲੱਗਾ ਕਿ ਸਾਰੇ ਆ ਗਏ ਆ।
ਉਹ ਤਾਂ ਬਾਈ ਜੀ ਮੈਂ ਇੱਕ ਦਿਨ ਪੰਜਾਬ ਗਿਆ, ਪੰਜਾਬ ਐਂ ਲੱਗਦਾ ਸਾਰਾ ਪੰਜਾਬ ਇੱਧਰ ਆ ਗਿਆ, ਵਿਹਲਾ ਹੋ ਗਿਆ ਉਹ।
ਭਾਜੀ, ਮੈਂ ਥੋੜੇ ਦਿਨ ਪਹਿਲਾਂ ਕੱਪੜੇ ਕੁਪੜੇ ਘਰੇ ਲੈਣ ਗਏ ਆ ਤੇ ਲੱਗਦਾ ਕਿ ਯਾਰ ਇੱਥੇ ਟ੍ਰੈਫਿਕ ਨਹੀਂ ਹੈਗੀ। ਸੋ ਵਧੀਆ ਗੱਲ ਆ, ਮਹਾਰਾਜ ਕਿਰਪਾ ਕਰੇ ਤੇ ਐਦਾਂ ਹੀ ਰਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਬੜੀ ਵਧੀਆ ਗੱਲ ਆਖੀ ਹੈ, ਕਹਿੰਦੇ ਕਿ ਮੈਨੂੰ ਲਹਿੰਦੇ ਪੰਜਾਬ ਤੋਂ ਵੀ ਫੋਨ ਆ ਰਹੇ ਨੇ, ਲਹਿੰਦੇ ਪੰਜਾਬ ਤੋਂ ਫੋਨ ਆ ਰਹੇ ਨੇ ਕਿ ਜਿਹੜੇ ਉੱਥੇ ਅਕਰਮ ਵੀਰ ਹੋਣੀ ਹੈਗੇ ਜਿਨ੍ਹਾਂ ਨੇ ਚੱਲ ਮੇਰਾ ਪੁੱਤ 2 ਬਣਾਈ ਸੀਗੀ, ਤਾਂ ਉਹਨਾਂ ਦੇ ਨਾਲ ਵੀ ਜਿਹੜਾ ਵਾ ਇਹਨਾਂ ਦੀ ਰਾਬਤਾ ਹੁੰਦਾ ਆ ਤੇ ਉਹ ਵੀ ਗੱਲਬਾਤ ਕਰਾਂਗੇ। ਇਹ ਬਾਬਾ ਜੀ ਨੇ, ਇਹ ਬੜੇ ਬੁਲੰਦ ਹੌਸਲੇ ਵਾਲੇ ਬਾਬਾ ਜੀ ਨੇ, ਮੈਂ ਬੜੇ ਚਿਰ ਤੋਂ ਮਨਾ ਰਿਹਾ ਸੀ ਇਹਨਾਂ ਨੂੰ interview ਲਈ, ਪਰ ਮੰਨਦੇ ਨਹੀਂ, ਅੱਜ ਮੈਂ ਚੱਲਦੇ 'ਚ ਹੀ ਫੜ ਲਿਆ। ਬਾਬਾ ਜੀ, ਅੱਜ 10ਵਾਂ ਦਿਨ ਚੱਲ ਰਿਹਾ, ਕਿਵੇਂ ਦਾ ਹੈ? ਠੀਕ ਹੈ ਜੀ ਮਾਹੌਲ?
ਮੈਂ ਤੈਨੂੰ ਵੀਰੇ ਐਂ ਦੱਸੂਗਾ ਵੀ ਸਾਡਾ ਇਤਿਹਾਸ ਕਿੱਥੇ ਖੜਾ ਆ। ਮੈਂ ਪਿੰਡ ਦੇਖ ਕੇ ਆਉਣਾ, ਸ਼ੇਰਾ ਖੰਡਾ ਪਿੰਡ। ਸ਼ੇਰੇ ਖੰਡੇ ਪਿੰਡ ਦਾ ਪਤਾ ਇਤਿਹਾਸ ਦਾ? ਨਹੀਂ ਪਤਾ ਨਾ? ਮੈਂ ਤੁਹਾਨੂੰ ਦੱਸਦਾ ਸ਼ੇਰੇ ਖੰਡੇ ਦਾ ਪਿੰਡ ਦਾ ਇਤਿਹਾਸ। ਸ਼ੇਰਾ ਖੰਡਾ ਪਿੰਡ ਉਹ ਆ ਜਿੱਥੇ ਬੰਦਾ ਸਿੰਘ ਬਹਾਦਰ ਨੇ ਪਹਿਲਾ ਮੋਰਚਾ ਲਾਇਆ ਸੀ। ਆ ਦਿੱਲੀ ਦੇ ਨਾਲ ਹੀ ਆ, ਇੱਥੇ ਤੱਕ ਤਾਂ ਸਾਡਾ ਪੰਜਾਬ ਹੈ ਹੀ ਆ ਨਾ, ਇੱਥੇ ਕੀ ਪਿੰਡ ਆ। ਤੁਹਾਡੇ ਮਾਧਿਅਮ ਥਰੂ, ਤੁਹਾਡੇ ਮੀਡੀਆ ਥਰੂ ਮੈਂ ਦੱਸਣਾ ਚਾਹੁੰਦਾ, ਸ਼ੇਰਾ ਖੰਡਾ ਦੀ ਮੈਂ ਖੋਜ ਕਰ ਰਿਹਾ ਸੀ ਵੀ ਕਿਹੜਾ ਪਿੰਡ ਆ, ਉੱਥੋਂ ਆਪਾਂ ਟਰੈਕਟਰ ਟਰਾਲੀ ਘੁਮਾ ਕੇ ਖੜਨੀ ਆ।
ਜਦੋਂ ਕਾਨੂੰਨ ਰੱਦ ਹੋ ਗਏ ਉੱਥੋਂ ਟਰੈਕਟਰ ਟਰਾਲੀ ਘੁਮਾ ਕੇ।
ਰੱਦ ਹੋਏ ਹੀ ਆ, ਉਹ ਤਾਂ ਕਾਨੂੰਨ ਰੱਦ ਹੋਏ ਆ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਵਾ ਕੇ ਲਾਗੂ ਕਰਾ ਕੇ ਜਾਣੀ ਆ। ਜਿਹੜੇ ਪਰਾਲੀ ਦਾ ਕਰੋੜ ਰੁਪਈਆ, ਸਾਨੂੰ ਇਹ ਕਹਿੰਦੇ ਵੀ ਅਮੀਰ ਬਹੁਤ ਆ, ਪਰਾਲੀ ਦਾ ਕਰੋੜ ਰੁਪਈਆ ਵੀ ਮਾਫ ਕਰਾ ਕੇ ਜਾਣਾ ਆ। ਬਾਕੀ ਜਿਹੜੇ ਆ ਨਿੱਕੜ ਬੁੱਕੜ ਜਿਹੜੇ ਆ ਬਿਜਲੀ ਦਾ ਬਿੱਲ ਫਲਾਣ ਢਮਕਾਣ, ਉਹਨਾਂ ਦੀ ਤਾਂ ਗੱਲ ਹੀ ਕੋਈ ਨਹੀਂ। ਇਹ ਤਾਂ ਹੁਣ ਪੂਰਾ ਪੱਤਾ ਸਾਫ਼ ਕਰਕੇ ਜਾਣਾ, ਫੱਟੀ ਪੋਚ ਕੇ ਜਾਣੀ, ਜਿੰਨੇ ਕੁ ਹੈਗੇ ਆ ਮੰਗਾਂ ਮੰਨਣ ਵਾਲੀਆਂ ਉਹ ਮਨਾ ਕੇ ਜਾਣੀ ਆ। ਜਿਹੜੇ ਸਾਡੇ ਮੁੰਡਿਆਂ ਤੋਂ ਕੋਈ ਕੇਸ ਕੂਸ ਕੀਤੇ ਹੋਇਆ, ਕੇਸ ਵੀ ਵਾਪਸ ਕਰਨੇ ਆ। ਔਰ ਸ਼ੇਰਾ ਖੰਡਾ ਜਿਹੜਾ ਪਿੰਡ ਆ, ਉਹਦੀ ਗੇੜੀ ਲਾ ਕੇ ਜਾਣੀ ਆ ਵੀਰੇ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਮੋਰਚਾ, ਪੰਜਾਬ ਦਾ ਪਹਿਲਾ ਮੋਰਚਾ ਪਿੰਡ ਸ਼ੇਰਾ ਖੰਡਾ ਦੇ ਵਿੱਚ ਲੱਗਾ ਸੀ। ਦੂਸਰਾ ਮੋਰਚਾ ਕਰਨਾਲ ਦੇ ਵਿੱਚ ਲੱਗਾ ਸੀ। ਉਹਦੇ ਉੱਤੇ ਮੈਂ ਥੋੜੀ ਬਹੁਤੀ ਕਰ ਰਿਹਾ ਜਿੰਨੀ ਕੁ ਮਹਾਰਾਜ ਨੇ ਸਮੱਤ ਬਖਸ਼ੀ ਹੋਈ ਆ। ਪਰ ਸਾਡੇ ਮਹਾਰਾਜ ਇਦਾਂ ਦੇ ਆ, ਉਹ ਤਾਂ ਗੂੰਗੇ ਬੋਲੇ ਤੋਂ ਕਥਾ ਕਰਾ ਦਿੰਦੇ ਯਾਰ। ਮੈਂ ਤਾਂ ਤੁਹਾਡੇ ਸਾਰੇ ਸੰਗਤ ਦੀ ਧੂੜ ਆ, ਚਰਨਾਂ ਦੀ ਧੂੜ ਆ ਮੈਂ ਨਾ, ਮੈਨੂੰ ਕੀ ਪਤਾ ਕੁਛ ਨਹੀਂ, ਪਰ ਉਹ ਮਹਾਰਾਜ ਬਹੁਤ ਬੇਅੰਤ ਆ। ਉਹ ਜਿਹਦੇ ਤੇ ਛੜੀ ਰੱਖ ਦਿੰਦੇ ਸੀ ਨਾ, ਉਹ ਕਥਾ ਕਰ ਦਿੰਦੇ ਸੀਗੇ। ਮੈਂ ਇੱਥੇ ਜੈਕਾਰਾ ਬੁਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਧੰਨਵਾਦ। ਸੋ ਇਹ ਨੇ ਬਾਬਾ ਜੀ, ਚੜ੍ਹਦੀ ਕਲਾ 'ਚ ਰਹਿੰਦੇ ਨੇ ਹਮੇਸ਼ਾ। ਕਹਿੰਦੇ ਨੇ ਕਿ ਅਸੀਂ ਉਸ ਏਰੀਏ ਤੋਂ ਹੋ ਕੇ ਜਾਣਾ ਜਿੱਥੇ ਪਹਿਲਾਂ ਸਾਡੇ ਪੁਰਖਿਆਂ ਨੇ ਮੋਰਚੇ ਗੱਡੇ ਸੀ, ਤਾਂ ਜੇ ਕਾਨੂੰਨ ਰੱਦ ਹੁੰਦੇ ਆ ਤਾਂ ਉਦੋਂ ਅਸੀਂ ਇਧਰੋਂ ਟਰੈਕਟਰ ਟਰਾਲੀਆਂ ਘੁਮਾ ਕੇ ਲੈ ਕੇ ਆਵਾਂਗੇ। ਗੁਰਸ਼ਬਦ ਨਾਲ ਗੱਲ ਹੋਈ ਇਸ ਤੋਂ ਪਹਿਲਾਂ, ਤਾਂ ਉਹ ਕਹਿੰਦੇ ਨੇ ਕਿ ਪਾਕਿਸਤਾਨ ਦੇ ਵਿੱਚ ਵੀ ਇਸ ਅੰਦੋਲਨ ਦੇ ਚਰਚੇ ਹੋ ਰਹੇ ਨੇ। ਜਿਹੜੇ ਉਹਨਾਂ ਦੇ ਨਾਲ ਚੱਲ ਮੇਰਾ ਪੁੱਤ 2 ਦੇ ਵਿੱਚ ਜਾਂ 1 ਦੇ ਵਿੱਚ ਕੰਮ ਕਰਕੇ ਅਕਰਮ ਹੋਣੀ ਗਏ ਸੀਗੇ ਪਾਕਿਸਤਾਨ ਦੇ, ਉਹ ਕਹਿੰਦੇ ਸਾਡਾ ਆਪਦਾ ਦਿਲ ਕਰ ਰਿਹਾ ਇੱਧਰ ਆਉਣ ਨੂੰ ਕਿ ਅਸੀਂ ਵੀ ਇੱਧਰ ਆਈਏ, ਅਸੀਂ ਵੀ ਸ਼ਮੂਲੀਅਤ ਕਰੀਏ, ਕਿਉਂਕਿ ਸਾਰਾ ਭਾਰਤ ਇਕੱਠਾ ਹੋ ਗਿਆ ਆ, ਕਿਸਾਨਾਂ ਦੇ ਹੱਕ ਦੇ ਵਿੱਚ ਖੜਾ ਆ। ਇੱਕ ਪਾਸੋਂ ਤਾਂ ਕਹਿੰਦੇ ਕਿ ਧੰਨਵਾਦ ਵੀ ਆ ਸਰਕਾਰ ਦਾ ਕਿ ਜਿਨੇ ਭਾਈਆਂ ਨੂੰ ਆਪਸ ਦੇ ਵਿੱਚ ਮਿਲਾ ਦਿੱਤਾ, ਨਹੀਂ ਤੇ ਹਰਿਆਣੇ ਅਤੇ ਪੰਜਾਬ ਨੂੰ ਲੈ ਕੇ ਕਈ ਤਰ੍ਹਾਂ ਦੇ ਕੁੜੱਤਣ ਸੀਗੀ, ਪਰ ਇੱਥੇ ਸਾਰੇ ਇਕੱਠੇ ਹੋ ਕੇ ਹੱਸਦੇ ਖੇਡਦੇ ਨੇ, ਰੋਟੀਆਂ ਸਾਰੇ ਇਕੱਠੇ ਖਾਂਦੇ ਨੇ, ਇਹ ਇੱਕ ਚੰਗੀ ਗੱਲ ਹੈ। ਕਹਿੰਦੇ ਸਰਕਾਰ ਦਾ ਇਸ ਪੱਖ ਲਈ ਧੰਨਵਾਦ ਆ। ਕੈਮਰਾਮੈਨ ਮਨੀਸ਼ ਦੇ ਨਾਲ Mandeep Singh, daily post Punjabi, Singhu border. ਹਰ ਕੋਈ ਗਾਇਕ, ਹਰ ਕੋਈ ਕਲਾਕਾਰ ਖੇਤੀ ਅੰਦੋਲਨ ਦੇ ਵਿੱਚ ਆ ਰਿਹਾ ਏ, ਕਿਸਾਨਾਂ ਦੇ ਇਸ ਧਰਨੇ ਦੇ ਵਿੱਚ ਹਾਜ਼ਰੀ ਲਵਾ ਰਿਹਾ ਏ। ਲਵਾਉਣੀ ਵੀ ਚਾਹੀਦੀ ਹੈ ਕਿਉਂਕਿ ਇਹ ਸਾਡਾ ਫਰਜ਼ ਬਣਦਾ ਏ। ਗੁਰਸ਼ਬਦ ਆਏ ਨੇ, ਇਹਨਾਂ ਦਾ ਇੱਕ ਗੀਤ ਵੀ ਬਹੁਤ ਵਧੀਆ ਕਿਸਾਨੀ ਦੇ ਉੱਪਰ ਆਇਆ ਸੀ, ਉਹ ਵੀ ਸੁਣਾਂਗੇ, ਪਰ ਇਸ ਤੋਂ ਪਹਿਲਾਂ ਗੱਲਾਂ ਬਾਤਾਂ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੈਸੇ ਤਾਂ ਮਝੈਲ ਹੋ ਤੁਸੀਂ, ਮਾਝੇ ਤੋਂ ਆਏ ਹੋ, ਤਾਂ ਕਿੱਦਾਂ ਦਾ ਲੱਗ ਰਿਹਾ ਦਿੱਲੀ ਦੀ ਸੜਕ ਦੇ ਉੱਪਰ ਇਹ ਅੰਦੋਲਨ ਚੱਲ ਰਿਹਾ? ਠੀਕ ਚੱਲ ਰਿਹਾ ਜੋ ਐਜ਼ ਏ ਦਰਸ਼ਕ ਜੇ ਮੈਂ ਪੁੱਛਾਂ ਤੇ?
ਵੇਖੋ, ਇਹ ਅਕਾਲ ਪੁਰਖ ਦਾ ਭਾਣਾ ਆ ਕਿ ਇਹ ਹਾਈਵੇ ਅਸੀਂ ਜਾਮ ਵੇਖਣਾ ਸੀ, ਇਹ ਇਹਨਾਂ ਨੂੰ ਵਿਖਾਉਣਾ ਸੀ ਸਰਕਾਰਾਂ ਨੂੰ ਕਿ ਅਸੀਂ ਕੀ ਕਰ ਸਕਦੇ ਆ। ਤੇ ਸਾਡੇ ਕਿੰਨੀ ਜਿਹੜੇ ਪੰਜਾਬ ਨੂੰ ਉੜਤਾ ਪੰਜਾਬ ਕਹਿੰਦੇ ਸੀ ਨਾ, ਆ ਉੱਡ ਕੇ ਨਹੀਂ ਆਏ, ਚੱਲ ਕੇ ਆਏ ਆ।
ਇਹ ਤਾਂ ਚੜ੍ਹਦਾ ਪੰਜਾਬ ਹੋ ਗਿਆ ਹੁਣ।
ਚੜ੍ਹਦਾ ਪੰਜਾਬ ਆ, ਪਹਿਲੋਂ ਵੀ ਚੜ੍ਹਦਾ ਪੰਜਾਬ ਸੀ। ਤੇ ਇਹ ਗੱਲ ਆ ਕਿ ਸ਼ਾਂਤਪੂਰਨ ਅੰਦੋਲਨ ਚੱਲ ਰਿਹਾ। ਸਰਕਾਰਾਂ ਦੇ ਪੈਰਾਂ ਥੱਲੋਂ ਜ਼ਮੀਨ ਇਸੇ ਕਰਕੇ ਖਿਸਕ ਰਹੀ ਹੈ ਕਿ ਇੰਨੇ ਸ਼ਾਂਤ ਇਹ ਕਿੱਦਾਂ ਹੋ ਸਕਦੇ ਆ। ਸੋ ਇਹਨਾਂ ਨੇ ਐਰਕੀ ਜੋਸ਼ ਦੇ ਨਾਲ ਹੋਸ਼ ਵੀ ਰੱਖਿਆ, ਐਜੂਕੇਟਡ ਪੂਰਾ। ਅੱਜ ਜਿਹੜੇ ਸਾਡੇ ਵੱਡੇ ਨੇ ਉਹਨਾਂ ਦੀ ਜਿਹੜੀ ਕਹਿੰਦੇ ਨਾ ਕਿ ਉਹਨਾਂ ਦੀ ਇੱਕ ਪਰਖ ਚੱਲ ਰਹੀ ਆ, ਉਹਨਾਂ ਦੀ ਇੱਕ ਡਿਸਪਲਿਨ ਚੱਲ ਰਿਹਾ ਇੱਥੇ। ਵੱਡਿਆਂ ਦੀ ਗੱਲ ਮੰਨ ਰਹੇ ਨੇ ਛੋਟੇ ਤੇ ਛੋਟਿਆਂ ਦੇ ਜੋਸ਼ ਨੂੰ ਮੰਨ ਰਹੇ ਨੇ ਵੱਡੇ। ਸੋ ਇਹ ਬੜਾ ਇੱਕ ਬਹੁਤ ਵਧੀਆ ਏਕਾ ਆ ਜਿਹੜਾ ਕਿ
ਲੱਗਦਾ ਕਿ ਇੱਕ ਪਾਸੋਂ ਤਾਂ ਸਰਕਾਰ ਦਾ ਧੰਨਵਾਦ ਵੀ ਕਰਨਾ ਚਾਹੀਦਾ ਕਿ ਵੱਖਰੀਆਂ ਵੱਖਰੀਆਂ ਸਟੇਟਾਂ ਨੂੰ ਜਿਹੜਾ ਇਕੱਠਿਆਂ ਨੂੰ ਰੱਖ।
ਮੈਂ ਤੇ ਅੱਗੇ ਧੰਨਵਾਦ ਕਰਦਾ ਕਿ ਪਹਿਲੋਂ ਕੋਈ ਛੋਟਾ ਭਰਾ ਹਰਿਆਣਾ ਚੱਲ ਰਿਹਾ, ਯੂਪੀ ਦੇ ਫੈਨ ਸਾਰੇ ਗਾਣੇ ਗਾਏ ਜਾ ਰਹੇ ਨੇ, ਈਵਨ ਪੰਜਾਬ, ਇੰਨੀਆਂ ਸਟੇਟਾਂ ਇਕੱਠੀਆਂ ਕਰਕੇ ਹੁਣ ਤੇ ਆਪ ਕਹਿੰਦੇ ਹੋਣੇ ਯਾਰ ਇਹ ਕਾਨੂੰਨ ਨਹੀਂ ਚਾਹੀਦਾ ਸੀ। ਹੁਣ ਤੇ ਆਪ ਭਾਵੇਂ ਦੋਵੇਂ ਜਣੇ ਉਹ ਤੇ ਮੱਥੇ ਨੂੰ ਹੱਥ ਮਾਰਦੇ ਹੋਣੇ ਕਿ ਯਾਰ ਇਹ ਕੀ ਕਰਤਾ ਯਾਰ।
ਉਹ ਤਾਂ ਕਹਿੰਦੇ ਮੱਥੇ ਨੂੰ ਹੱਥ ਮਾਰਦੇ ਹੋਣੇ ਅੱਗੇ। ਅੱਛਾ ਬਾਈ ਜੀ, ਗੀਤ ਆਇਆ ਬਹੁਤ ਸ਼ਾਨਦਾਰ ਸੀਗਾ ਤੁਹਾਡਾ, ਜੇ ਦੋ ਲਾਈਨਾਂ ਹੋ ਜਾਣ ਤਾਂ।
ਹਾਂਜੀ। ਓ ਮੁੱਢੋਂ ਆਉਂਦੀ ਤੁਰੀ ਤਵਾਰੀਖ ਨੀਰ ਸ਼ਦੈਣੇ, ਸਾਨੂੰ ਕੁਰਬਾਨੀਆਂ ਦੀ ਜਾਚ ਨੀ ਸ਼ਦੈਣੇ। ਹਿੰਦ ਦੀਆਂ ਚਾਦਰਾਂ ਕਹਾਉਣ ਵਾਲੇ ਗੁਰੂ ਸਾਡੇ ਤੋਰ ਗਏ ਸ਼ਹੀਦੀਆਂ ਦੇ ਦਸਤੂਰ ਨੀ। ਓਏ ਅੱਗੇ ਅੱਗੇ ਹੁੰਦਾ ਵੇਖੀਂ ਕੀ ਦਿੱਲੀਏ, ਸਾਰੇ ਤੇਰੇ ਕਰਾਂਗੇ ਭੁਲੇਖੇ ਦੂਰ ਨੀ। ਆਂਦਾ ਸੋਚਦੀ ਹੈ ਸੈਂ ਡੱਕੂ ਹਰਿਆਣੇ ਟੁੱਕਦੇ, ਆ ਵੇਖ ਤੇਰੇ ਵਿਹੜੇ ਚ ਕਛਹਿਰੇ ਸੁੱਕਦੇ।
ਓ ਮਿੱਟੀ ਦਿਆਂ ਪੁੱਤਰਾਂ ਦਾ ਏਕਾ ਹੋ ਗਿਆ, ਚੱਲ ਪਏ ਲੰਗਰ ਤਪ ਗਏ ਤੰਦੂਰ ਨੀ। ਓਏ ਅੱਗੇ ਅੱਗੇ ਹੁੰਦਾ ਵੇਖੀਂ ਕੀ ਦਿੱਲੀਏ, ਸਾਰੇ ਤੇਰੇ ਕਰੂੰਗਾ ਭੁਲੇਖੇ ਦੂਰ ਨੀ। ਪੰਜਾਬ ਕਹਿੰਦਾ ਇਹ ਗੱਲ।
ਭੁਲੇਖੇ ਹੋ ਜਾਣਗੇ। ਅੱਜ ਦੀ ਮੀਟਿੰਗ ਤੋਂ ਬੜੀਆਂ ਆਸਾਂ ਨੇ, ਪੂਰੇ ਦੇਸ਼ ਭਰ ਦੀ ਨਿਗਾਹ ਆ ਇਸ ਮੀਟਿੰਗ ਤੇ।
ਮਹਾਰਾਜ ਮਿਹਰ ਕਰੇ, ਅਕਾਲ ਪੁਰਖ ਸਹਾਈ ਹੋਵੇ ਕਿ ਇਹਨਾਂ ਦੇ ਸੁਮੱਤ ਬਖਸ਼ੇ ਇਹਨਾਂ ਨੂੰ, ਜੋ ਇਹਨਾਂ ਨੇ ਕੀਤਾ ਆ ਉਹਨੂੰ ਵਾਪਸ ਲੈਣ ਦੀ ਹਿੰਮਤ ਵੀ ਬਖਸ਼ੇ ਇਹਨਾਂ ਨੂੰ।
ਅੱਛਾ ਬਾਈ ਜੀ, ਪਾਕਿਸਤਾਨ ਦੇ ਵਿੱਚ ਵੀ ਤੁਹਾਡੀ ਆੜੀ ਹੈਗੀ ਹੈ ਬਾਈ ਹੁਣਾਂ ਨੇ, ਜਿਵੇਂ ਚੱਲ ਮੇਰਾ ਪੁੱਤ 1 ਆਈ 2 ਆਈ, ਤਾਂ ਉਧਰ ਗੱਲ ਹੋ ਰਹੀ ਹੈ, ਬਾਈ ਹੁਣੀ ਕੀ ਕਹਿ ਰਹੇ ਨੇ?
ਭਾਜੀ ਉਧਰੋਂ ਲਹਿੰਦੇ ਪੰਜਾਬ ਤੋਂ ਮੈਨੂੰ ਪਤਾ ਨਹੀਂ ਕਿੰਨੇ ਕੁ ਮੈਸੇਜ, ਕਿੰਨੇ ਕੁ ਫੋਨ ਆ ਰਹੇ। ਈਵਨ ਜਿਹੜੇ ਸਾਡੇ ਜਿਹੜੇ ਚੱਲ ਮੇਰਾ ਪੁੱਤ ਦੇ ਵਿੱਚ ਜਿੰਨੇ ਆਰਟਿਸਟ ਨੇ, ਅਕਰਮ ਭਾਜੀ, ਉਹਨਾਂ ਨਾਲ ਮੇਰੀ ਗੱਲ ਹੋ ਜਾਂਦੀ, ਯਾਰ ਸਾਡਾ ਜੀ ਕਰਨਾ ਤੁਹਾਡੇ ਨਾਲ ਇੱਥੇ ਆ ਕੇ ਬਹਿ ਜਾਈਏ। ਆਂਦੇ ਸਾਡਾ ਜੀ ਕਰਦਾ ਜਿਹੜੀ ਇੱਧਰੋਂ ਰਸਤ ਪਾਣੀ ਵੀ ਆਉਂਦਾ ਨਾ ਇੱਧਰ ਨੂੰ, ਉਹ ਵੀ ਡੱਕਦੀ ਉੱਥੋਂ। ਸੋ ਲਹਿੰਦਾ ਤੇ ਚੜ੍ਹਦਾ ਪੰਜਾਬ ਇਕੱਠੇ ਨੇ, ਜਿਹੜਾ ਵੱਡਾ ਪੁਰਾਣਾ ਜਿਹੜਾ ਸਾਂਝਾ ਪੰਜਾਬ ਆ ਤੇ ਹਰਿਆਣਾ, ਯੂਪੀ, ਇਹ ਅੱਜ ਏਕਾ ਜਿਹੜਾ ਹੋਇਆ, ਇਹ ਤੇ ਮਹਾਰਾਜ ਦੀ ਕਿਤੇ ਅਕਾਲ ਪੁਰਖ ਦਾ ਭਾਣਾ ਹੀ ਆ, ਇਹਨੂੰ ਮੰਨਣਾ ਚਾਹੀਦਾ ਤੇ ਇਹਨਾਂ ਨੂੰ ਵੀ ਮੰਨਣਾ ਚਾਹੀਦਾ।
ਇਹਨਾਂ ਨੂੰ ਸਗੋਂ ਦਸੀਏ ਆਪਾਂ ਕਿ ਜਿਹੜੇ ਹੁਣ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਮੈਨੂੰ ਲੱਗਦਾ ਕਿ ਸਾਰੇ ਇਕੱਠੇ ਹੋ ਗਏ ਲੋਕ।
ਭਾਜੀ ਦੇਸ਼ਾਂ ਵਿਦੇਸ਼ਾਂ ਚੋਂ, ਮਤਲਬ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਸਾਡੀ ਭਰਾਵਾ ਇੰਟਰਨੈਸ਼ਨਲ ਅਪਰੋਚ ਆ, ਸਾਨੂੰ CNN ਵੀ ਕਵਰ ਕਰਦਾ ਵਾ, ਸਾਨੂੰ ਵਾਸ਼ਿੰਗਟਨ ਪੋਸਟ ਵੀ ਸੁਣਦੀ ਆ, ਅਸੀਂ ਉਹ ਨਹੀਂ ਆ ਜਿਨ੍ਹਾਂ ਨੇ ਸਮਝਿਆ ਵਾ। ਸੋ ਇਹਨਾਂ ਨੂੰ ਪਤਾ ਲੱਗ ਗਿਆ, ਹੱਥ ਲੱਗ ਗਏ ਤੇ ਇਹ ਤੇ ਮੈਨੂੰ ਲੱਗਦਾ ਇੰਟੈਲੀਜੈਂਸੀਆਂ ਕਹਿੰਦੇ ਹੋਣੀਆਂ ਕਿ 200 ਟਰਾਲੀ ਆਏਗੀ ਸਰ, ਇਹਨਾਂ ਨੂੰ ਪਤਾ ਲੱਗਾ ਕਿ ਸਾਰੇ ਆ ਗਏ ਆ।
ਉਹ ਤਾਂ ਬਾਈ ਜੀ ਮੈਂ ਇੱਕ ਦਿਨ ਪੰਜਾਬ ਗਿਆ, ਪੰਜਾਬ ਐਂ ਲੱਗਦਾ ਸਾਰਾ ਪੰਜਾਬ ਇਧਰ ਆ ਗਿਆ, ਵਿਹਲਾ ਹੋ ਗਿਆ ਉਹ।
ਭਾਜੀ ਮੈਂ ਥੋੜੇ ਦਿਨ ਪਹਿਲਾਂ ਕੱਪੜੇ ਕੁੱਪੜੇ ਘਰੇ ਲੈਣ ਗਏ ਆ ਤੇ ਲੱਗਦਾ ਕਿ ਯਾਰ ਇੱਥੇ ਟ੍ਰੈਫਿਕ ਨਹੀਂ ਹੈਗੀ। ਸੋ ਵਧੀਆ ਗੱਲ ਆ, ਮਹਾਰਾਜ ਕਿਰਪਾ ਕਰੇ ਤੇ ਐਦਾਂ ਹੀ ਰਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਬੜੀ ਵਧੀਆ ਗੱਲ ਆਖੀ ਹੈ, ਕਹਿੰਦੇ ਕਿ ਮੈਨੂੰ ਲਹਿੰਦੇ ਪੰਜਾਬ ਤੋਂ ਵੀ ਫੋਨ ਆ ਰਹੇ ਨੇ, ਲਹਿੰਦੇ ਪੰਜਾਬ ਤੋਂ ਫੋਨ ਆ ਰਹੇ ਨੇ ਕਿ ਜਿਹੜੇ ਉੱਥੇ ਅਕਰਮ ਵੀਰ ਹੋਣੀ ਹੈਗੇ, ਜਿਨ੍ਹਾਂ ਨੇ ਚੱਲ ਮੇਰਾ ਪੁੱਤ 2 ਬਣਾਈ ਸੀਗੀ, ਤਾਂ ਉਹਨਾਂ ਦੇ ਨਾਲ ਵੀ ਜਿਹੜਾ ਵਾ ਇਹਨਾਂ ਦੀ ਰਾਬਤਾ ਹੁੰਦਾ ਆ ਤੇ ਉਹ ਵੀ ਗੱਲਬਾਤ ਕਰਾਂਗੇ। ਇਹ ਬਾਬਾ ਜੀ ਨੇ, ਇਹ ਬੜੇ ਬੁਲੰਦ ਹੌਸਲੇ ਵਾਲੇ ਬਾਬਾ ਜੀ ਨੇ, ਮੈਂ ਬੜੇ ਚਿਰ ਤੋਂ ਮਨਾ ਰਿਹਾ ਸੀ ਇਹਨਾਂ ਨੂੰ interview ਲਈ, ਪਰ ਮੰਨਦੇ ਨਹੀਂ, ਅੱਜ ਮੈਂ ਚੱਲਦੇ 'ਚ ਹੀ ਫੜ ਲਿਆ। ਬਾਬਾ ਜੀ, ਅੱਜ 10ਵਾਂ ਦਿਨ ਚੱਲ ਰਿਹਾ, ਕਿਵੇਂ ਦਾ ਹੈ? ਠੀਕ ਹੈ ਜੀ ਮਾਹੌਲ?
ਮੈਂ ਤੈਨੂੰ ਵੀਰੇ ਐਂ ਦੱਸੂਗਾ ਵੀ ਸਾਡਾ ਇਤਿਹਾਸ ਕਿੱਥੇ ਖੜਾ ਆ। ਮੈਂ ਪਿੰਡ ਦੇਖ ਕੇ ਆਉਣਾ, ਸ਼ੇਰਾ ਖੰਡਾ ਪਿੰਡ। ਸ਼ੇਰੇ ਖੰਡੇ ਪਿੰਡ ਦਾ ਪਤਾ ਇਤਿਹਾਸ ਦਾ? ਨਹੀਂ ਪਤਾ ਨਾ? ਮੈਂ ਤੁਹਾਨੂੰ ਦੱਸਦਾ ਸ਼ੇਰੇ ਖੰਡੇ ਦਾ ਪਿੰਡ ਦਾ ਇਤਿਹਾਸ। ਸ਼ੇਰਾ ਖੰਡਾ ਪਿੰਡ ਉਹ ਆ ਜਿੱਥੇ ਬੰਦਾ ਸਿੰਘ ਬਹਾਦਰ ਨੇ ਪਹਿਲਾ ਮੋਰਚਾ ਲਾਇਆ ਸੀ। ਆ ਦਿੱਲੀ ਦੇ ਨਾਲ ਹੀ ਆ, ਇੱਥੇ ਤੱਕ ਤਾਂ ਸਾਡਾ ਪੰਜਾਬ ਹੈ ਹੀ ਆ ਨਾ, ਇੱਥੇ ਕੀ ਪਿੰਡ ਆ। ਤੁਹਾਡੇ ਮਾਧਿਅਮ ਥਰੂ, ਤੁਹਾਡੇ ਮੀਡੀਆ ਥਰੂ ਮੈਂ ਦੱਸਣਾ ਚਾਹੁੰਦਾ, ਸ਼ੇਰਾ ਖੰਡਾ ਦੀ ਮੈਂ ਖੋਜ ਕਰ ਰਿਹਾ ਸੀ ਵੀ ਕਿਹੜਾ ਪਿੰਡ ਆ, ਉੱਥੋਂ ਆਪਾਂ ਟਰੈਕਟਰ ਟਰਾਲੀ ਘੁਮਾ ਕੇ ਖੜਨੀ ਆ।
ਜਦੋਂ ਕਾਨੂੰਨ ਰੱਦ ਹੋ ਗਏ ਉੱਥੋਂ ਟਰੈਕਟਰ ਟਰਾਲੀ ਘੁਮਾ ਕੇ।
ਰੱਦ ਹੋਏ ਹੀ ਆ, ਉਹ ਤਾਂ ਕਾਨੂੰਨ ਰੱਦ ਹੋਏ ਆ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਵਾ ਕੇ ਲਾਗੂ ਕਰਾ ਕੇ ਜਾਣੀ ਆ। ਜਿਹੜੇ ਪਰਾਲੀ ਦਾ ਕਰੋੜ ਰੁਪਈਆ ਸਾਨੂੰ ਇਹ ਕਹਿੰਦੇ ਵੀ ਅਮੀਰ ਬਹੁਤ ਆ, ਪਰਾਲੀ ਦਾ ਕਰੋੜ ਰੁਪਈਆ ਵੀ ਮਾਫ ਕਰਾ ਕੇ ਜਾਣਾ ਆ। ਬਾਕੀ ਜਿਹੜੇ ਆ ਨਿੱਕੜ ਬੁੱਕੜ ਜਿਹੜੇ ਆ ਬਿਜਲੀ ਦਾ ਬਿੱਲ ਫਲਾਣ ਢਮਕਾਣ, ਉਹਨਾਂ ਦੀ ਤਾਂ ਗੱਲ ਹੀ ਕੋਈ ਨਹੀਂ। ਇਹ ਤਾਂ ਹੁਣ ਪੂਰਾ ਪੱਤਾ ਸਾਫ਼ ਕਰਕੇ ਜਾਣਾ, ਫੱਟੀ ਪੋਚ ਕੇ ਜਾਣੀ, ਜਿੰਨੇ ਕੁ ਹੈਗੇ ਆ ਮੰਗਾਂ ਮੰਨਣ ਵਾਲੀਆਂ ਉਹ ਮਨਾ ਕੇ ਜਾਣੇ ਆ। ਜਿਹੜੇ ਸਾਡੇ ਮੁੰਡਿਆਂ ਤੋਂ ਕੋਈ ਕੇਸ ਕੂਸ ਕੀਤੇ ਹੋਇਆ, ਕੇਸ ਵੀ ਵਾਪਸ ਕਰਨੇ ਆ। ਔਰ ਸ਼ੇਰਾ ਖੰਡਾ ਜਿਹੜਾ ਪਿੰਡ ਆ, ਉਹਦੀ ਗੇੜੀ ਲਾ ਕੇ ਜਾਣੀ ਆ ਵੀਰੇ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਮੋਰਚਾ, ਪੰਜਾਬ ਦਾ ਪਹਿਲਾ ਮੋਰਚਾ ਪਿੰਡ ਸ਼ੇਰਾ ਖੰਡਾ ਦੇ ਵਿੱਚ ਲੱਗਾ ਸੀ, ਦੂਸਰਾ ਮੋਰਚਾ ਕਰਨਾਲ ਦੇ ਵਿੱਚ ਲੱਗਾ ਸੀ। ਉਹਦੇ ਉੱਤੇ ਮੈਂ ਥੋੜੀ ਬਹੁਤੀ ਕਰ ਰਿਹਾ ਜਿੰਨੀ ਕੁ ਮਹਾਰਾਜ ਨੇ ਸਮੱਤ ਬਖਸ਼ੀ ਹੋਈ ਆ। ਪਰ ਸਾਡੇ ਮਹਾਰਾਜ ਇਦਾਂ ਦੇ ਆ, ਉਹ ਤਾਂ ਗੂੰਗੇ ਬੋਲੇ ਤੋਂ ਕਥਾ ਕਰਾ ਦਿੰਦੇ ਯਾਰ। ਮੈਂ ਤਾਂ ਤੁਹਾਡੇ ਸਾਰੇ ਸੰਗਤ ਦੀ ਧੂੜ ਆ, ਚਰਨਾਂ ਦੀ ਧੂੜ ਆ ਮੈਂ ਨਾ, ਮੈਨੂੰ ਕੀ ਪਤਾ ਕੁਛ ਨਹੀਂ, ਪਰ ਉਹ ਮਹਾਰਾਜ ਬਹੁਤ ਬੇਅੰਤ ਆ। ਉਹ ਜਿਹਦੇ ਤੇ ਛੜੀ ਰੱਖ ਦਿੰਦੇ ਸੀ ਨਾ, ਉਹ ਕਥਾ ਕਰ ਦਿੰਦੇ ਸੀ। ਮੈਂ ਇੱਥੇ ਜੈਕਾਰਾ ਬੁਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਧੰਨਵਾਦ। ਸੋ ਇਹ ਨੇ ਬਾਬਾ ਜੀ, ਚੜ੍ਹਦੀ ਕਲਾ 'ਚ ਰਹਿੰਦੇ ਨੇ ਹਮੇਸ਼ਾ। ਕਹਿੰਦੇ ਨੇ ਕਿ ਅਸੀਂ ਉਸ ਏਰੀਏ ਤੋਂ ਹੋ ਕੇ ਜਾਣਾ ਜਿੱਥੇ ਪਹਿਲਾਂ ਸਾਡੇ ਪੁਰਖਿਆਂ ਨੇ ਮੋਰਚੇ ਗੱਡੇ ਸੀ, ਤਾਂ ਜੇ ਕਾਨੂੰਨ ਰੱਦ ਹੁੰਦੇ ਆ ਤਾਂ ਉਦੋਂ ਅਸੀਂ ਇਧਰੋਂ ਟਰੈਕਟਰ ਟਰਾਲੀਆਂ ਘੁਮਾ ਕੇ ਲੈ ਕੇ ਆਵਾਂਗੇ। ਗੁਰਸ਼ਬਦ ਨਾਲ ਗੱਲ ਹੋਈ ਇਸ ਤੋਂ ਪਹਿਲਾਂ, ਤਾਂ ਉਹ ਕਹਿੰਦੇ ਨੇ ਕਿ ਪਾਕਿਸਤਾਨ ਦੇ ਵਿੱਚ ਵੀ ਇਸ ਅੰਦੋਲਨ ਦੇ ਚਰਚੇ ਹੋ ਰਹੇ ਨੇ। ਜਿਹੜੇ ਉਹਨਾਂ ਦੇ ਨਾਲ ਚੱਲ ਮੇਰਾ ਪੁੱਤ 2 ਦੇ ਵਿੱਚ ਜਾਂ 1 ਦੇ ਵਿੱਚ ਕੰਮ ਕਰਕੇ ਅਕਰਮ ਹੋਣੀ ਗਏ ਸੀਗੇ ਪਾਕਿਸਤਾਨ ਦੇ, ਉਹ ਕਹਿੰਦੇ ਸਾਡਾ ਆਪਦਾ ਦਿਲ ਕਰ ਰਿਹਾ ਇੱਧਰ ਆਉਣ ਨੂੰ ਕਿ ਅਸੀਂ ਵੀ ਇੱਧਰ ਆਈਏ, ਅਸੀਂ ਵੀ ਸ਼ਮੂਲੀਅਤ ਕਰੀਏ, ਕਿਉਂਕਿ ਸਾਰਾ ਭਾਰਤ ਇਕੱਠਾ ਹੋ ਗਿਆ ਆ, ਕਿਸਾਨਾਂ ਦੇ ਹੱਕ ਦੇ ਵਿੱਚ ਖੜਾ ਆ। ਇੱਕ ਪਾਸੋਂ ਤਾਂ ਕਹਿੰਦੇ ਕਿ ਧੰਨਵਾਦ ਵੀ ਆ ਸਰਕਾਰ ਦਾ ਕਿ ਜਿਨੇ ਭਾਈਆਂ ਨੂੰ ਆਪਸ ਦੇ ਵਿੱਚ ਮਿਲਾ ਦਿੱਤਾ, ਨਹੀਂ ਤੇ ਹਰਿਆਣੇ ਅਤੇ ਪੰਜਾਬ ਨੂੰ ਲੈ ਕੇ ਕਈ ਤਰ੍ਹਾਂ ਦੇ ਕੁੜੱਤਣ ਸੀਗੀ, ਪਰ ਇੱਥੇ ਸਾਰੇ ਇਕੱਠੇ ਹੋ ਕੇ ਹੱਸਦੇ ਖੇਡਦੇ ਨੇ, ਰੋਟੀਆਂ ਸਾਰੇ ਇਕੱਠੇ ਖਾਂਦੇ ਨੇ, ਇਹ ਇੱਕ ਚੰਗੀ ਗੱਲ ਹੈ। ਕਹਿੰਦੇ ਸਰਕਾਰ ਦਾ ਇਸ ਪੱਖ ਲਈ ਧੰਨਵਾਦ ਆ। ਕੈਮਰਾਮੈਨ ਮਨੀਸ਼ ਦੇ ਨਾਲ Mandeep Singh, daily post Punjabi, Singhu border. ਹਰ ਕੋਈ ਗਾਇਕ, ਹਰ ਕੋਈ ਕਲਾਕਾਰ ਖੇਤੀ ਅੰਦੋਲਨ ਦੇ ਵਿੱਚ ਆ ਰਿਹਾ ਏ, ਕਿਸਾਨਾਂ ਦੇ ਇਸ ਧਰਨੇ ਦੇ ਵਿੱਚ ਹਾਜ਼ਰੀ ਲਵਾ ਰਿਹਾ ਏ। ਲਵਾਉਣੀ ਵੀ ਚਾਹੀਦੀ ਹੈ ਕਿਉਂਕਿ ਇਹ ਸਾਡਾ ਫਰਜ਼ ਬਣਦਾ ਏ। ਗੁਰਸ਼ਬਦ ਆਏ ਨੇ, ਇਹਨਾਂ ਦਾ ਇੱਕ ਗੀਤ ਵੀ ਬਹੁਤ ਵਧੀਆ ਕਿਸਾਨੀ ਦੇ ਉੱਪਰ ਆਇਆ ਸੀ, ਉਹ ਵੀ ਸੁਣਾਂਗੇ, ਪਰ ਇਸ ਤੋਂ ਪਹਿਲਾਂ ਗੱਲਾਂ ਬਾਤਾਂ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੈਸੇ ਤਾਂ ਮਝੈਲ ਹੋ ਤੁਸੀਂ, ਮਾਝੇ ਤੋਂ ਆਏ ਹੋ, ਤਾਂ ਕਿੱਦਾਂ ਦਾ ਲੱਗ ਰਿਹਾ ਦਿੱਲੀ ਦੀ ਸੜਕ ਦੇ ਉੱਪਰ ਇਹ ਅੰਦੋਲਨ ਚੱਲ ਰਿਹਾ? ਠੀਕ ਚੱਲ ਰਿਹਾ ਜੋ ਐਜ਼ ਏ ਦਰਸ਼ਕ ਜੇ ਮੈਂ ਪੁੱਛਾਂ ਤੇ?
ਵੇਖੋ, ਇਹ ਅਕਾਲ ਪੁਰਖ ਦਾ ਭਾਣਾ ਆ ਕਿ ਇਹ ਹਾਈਵੇ ਅਸੀਂ ਜਾਮ ਵੇਖਣਾ ਸੀ, ਇਹ ਇਹਨਾਂ ਨੂੰ ਵਿਖਾਉਣਾ ਸੀ ਸਰਕਾਰਾਂ ਨੂੰ ਕਿ ਅਸੀਂ ਕੀ ਕਰ ਸਕਦੇ ਹਾਂ। ਤੇ ਸਾਡੇ ਕਿੰਨੀ ਜਿਹੜੇ ਪੰਜਾਬ ਨੂੰ ਉੜਤਾ ਪੰਜਾਬ ਕਹਿੰਦੇ ਸੀ ਨਾ, ਆਹ ਉੱਡ ਕੇ ਨਹੀਂ ਆਏ, ਚੱਲ ਕੇ ਆਏ ਆ।
ਇਹ ਤਾਂ ਚੜ੍ਹਦਾ ਪੰਜਾਬ ਹੋ ਗਿਆ ਹੁਣ।
ਚੜ੍ਹਦਾ ਪੰਜਾਬ ਆ, ਪਹਿਲੋਂ ਵੀ ਚੜ੍ਹਦਾ ਪੰਜਾਬ ਸੀ। ਤੇ ਇਹ ਗੱਲ ਆ ਕਿ ਸ਼ਾਂਤਪੂਰਨ ਅੰਦੋਲਨ ਚੱਲ ਰਿਹਾ। ਸਰਕਾਰਾਂ ਦੇ ਪੈਰਾਂ ਥੱਲੋਂ ਜ਼ਮੀਨ ਇਸੇ ਕਰਕੇ ਖਿਸਕ ਰਹੀ ਹੈ ਕਿ ਇੰਨੇ ਸ਼ਾਂਤ ਇਹ ਕਿੱਦਾਂ ਹੋ ਸਕਦੇ ਆ। ਸੋ ਇਹਨਾਂ ਨੇ ਐਰਕੀ ਜੋਸ਼ ਦੇ ਨਾਲ ਹੋਸ਼ ਵੀ ਰੱਖਿਆ, ਐਜੂਕੇਟਡ ਪੂਰਾ। ਅੱਜ ਜਿਹੜੇ ਸਾਡੇ ਵੱਡੇ ਨੇ ਉਹਨਾਂ ਦੀ ਜਿਹੜੀ ਕਹਿੰਦੇ ਨਾ ਕਿ ਉਹਨਾਂ ਦੀ ਇੱਕ ਪਰਖ ਚੱਲ ਰਹੀ ਆ, ਉਹਨਾਂ ਦੀ ਇੱਕ ਡਿਸਪਲਿਨ ਚੱਲ ਰਿਹਾ ਇੱਥੇ। ਵੱਡਿਆਂ ਦੀ ਗੱਲ ਮੰਨ ਰਹੇ ਨੇ ਛੋਟੇ ਤੇ ਛੋਟਿਆਂ ਦੇ ਜੋਸ਼ ਨੂੰ ਮੰਨ ਰਹੇ ਨੇ ਵੱਡੇ। ਸੋ ਇਹ ਬੜਾ ਇੱਕ ਬਹੁਤ ਵਧੀਆ ਏਕਾ ਆ ਜਿਹੜਾ ਕਿ
ਲੱਗਦਾ ਕਿ ਇੱਕ ਪਾਸੋਂ ਤਾਂ ਸਰਕਾਰ ਦਾ ਧੰਨਵਾਦ ਵੀ ਕਰਨਾ ਚਾਹੀਦਾ ਕਿ ਵੱਖਰੀਆਂ ਵੱਖਰੀਆਂ ਸਟੇਟਾਂ ਨੂੰ ਜਿਹੜਾ ਇਕੱਠਿਆਂ ਨੂੰ ਰੱਖ।
ਮੈਂ ਤੇ ਅੱਗੇ ਧੰਨਵਾਦ ਕਰਦਾ ਕਿ ਪਹਿਲੋਂ ਕੋਈ ਛੋਟਾ ਭਰਾ ਹਰਿਆਣਾ ਚੱਲ ਰਿਹਾ, ਯੂਪੀ ਦੇ ਫੈਨ ਸਾਰੇ ਗਾਣੇ ਗਾਏ ਜਾ ਰਹੇ ਨੇ, ਈਵਨ ਪੰਜਾਬ, ਇੰਨੀਆਂ ਸਟੇਟਾਂ ਇਕੱਠੀਆਂ ਕਰਕੇ ਹੁਣ ਤੇ ਆਪ ਕਹਿੰਦੇ ਹੋਣੇ ਯਾਰ ਇਹ ਕਾਨੂੰਨ ਨਹੀਂ ਚਾਹੀਦਾ ਸੀ। ਹੁਣ ਤੇ ਆਪ ਭਾਵੇਂ ਦੋਵੇਂ ਜਣੇ ਉਹ ਤੇ ਮੱਥੇ ਨੂੰ ਹੱਥ ਮਾਰਦੇ ਨੇ ਕਿ ਯਾਰ ਇਹ ਕੀ ਕਰਤਾ ਯਾਰ।
ਅੱਛਾ ਬਾਈ ਜੀ, ਗੀਤ ਆਇਆ ਬਹੁਤ ਸ਼ਾਨਦਾਰ ਸੀਗਾ ਤੁਹਾਡਾ, ਜੇ ਦੋ ਲਾਈਨਾਂ ਹੋ ਜਾਣ ਤਾਂ।
ਹਾਂਜੀ। ਓ ਮੁੱਢੋਂ ਆਉਂਦੀ ਤੁਰੀ ਤਵਾਰੀਖ ਨੀਰ ਸ਼ੁਦੈਣੇ, ਸਾਨੂੰ ਕੁਰਬਾਨੀਆਂ ਦੀ ਜਾਚ ਨੀ ਸ਼ਦੈਣੇ। ਹਿੰਦ ਦੀਆਂ ਚਾਦਰਾਂ ਕਹਾਉਣ ਵਾਲੇ ਗੁਰੂ ਸਾਡੇ ਤੋਰ ਗਏ ਸ਼ਹੀਦੀਆਂ ਦੇ ਦਸਤੂਰ ਨੀ। ਓਏ ਅੱਗੇ ਅੱਗੇ ਹੁੰਦਾ ਵੇਖੀਂ ਕੀ ਦਿੱਲੀਏ, ਸਾਰੇ ਤੇਰੇ ਕਰਾਂਗੇ ਭੁਲੇਖੇ ਦੂਰ ਨੀ। ਆਂਦਾ ਸੋਚਦੀ ਹੈ ਸੈਂ ਡੱਕੂ ਹਰਿਆਣੇ ਟੁੱਕਦੇ, ਆ ਵੇਖ ਤੇਰੇ ਵਿਹੜੇ 'ਚ ਕਛਹਿਰੇ ਸੁੱਕਦੇ। ਓ ਮਿੱਟੀ ਦਿਆਂ ਪੁੱਤਰਾਂ ਦਾ ਏਕਾ ਹੋ ਗਿਆ, ਚੱਲ ਪਏ ਲੰਗਰ ਤਪ ਗਏ ਤੰਦੂਰ ਨੀ। ਓਏ ਅੱਗੇ ਅੱਗੇ ਹੁੰਦਾ ਵੇਖੀਂ ਕੀ ਦਿੱਲੀਏ, ਸਾਰੇ ਤੇਰੇ ਕਰੂੰਗਾ ਭੁਲੇਖੇ ਦੂਰ ਨੀ। ਪੰਜਾਬ ਕਹਿੰਦਾ ਇਹ ਗੱਲ।
ਭੁਲੇਖੇ ਹੋ ਜਾਣਗੇ। ਅੱਜ ਦੀ ਮੀਟਿੰਗ ਤੋਂ ਬੜੀਆਂ ਆਸਾਂ ਨੇ, ਪੂਰੇ ਦੇਸ਼ ਭਰ ਦੀ ਨਿਗਾਹ ਆ ਇਸ ਮੀਟਿੰਗ ਤੇ।
ਮਹਾਰਾਜ ਮਿਹਰ ਕਰੇ, ਅਕਾਲ ਪੁਰਖ ਸਹਾਈ ਹੋਵੇ ਕਿ ਇਹਨਾਂ ਦੇ ਸੁਮੱਤ ਬਖਸ਼ੇ ਇਹਨਾਂ ਨੂੰ, ਜੋ ਇਹਨਾਂ ਨੇ ਕੀਤਾ ਆ ਉਹਨੂੰ ਵਾਪਸ ਲੈਣ ਦੀ ਹਿੰਮਤ ਵੀ ਬਖਸ਼ੇ ਇਹਨਾਂ ਨੂੰ।
ਅੱਛਾ ਬਾਈ ਜੀ, ਪਾਕਿਸਤਾਨ ਦੇ ਵਿੱਚ ਵੀ ਤੁਹਾਡੀ ਆੜੀ ਹੈਗੀ ਆ ਬਾਈ ਹੁਣਾਂ ਨੇ, ਜਿਵੇਂ ਚੱਲ ਮੇਰਾ ਪੁੱਤ 1 ਆਈ 2 ਆਈ, ਤਾਂ ਉਧਰ ਗੱਲ ਹੋ ਰਹੀ ਹੈ, ਬਾਈ ਹੁਣੀ ਕੀ ਕਹਿ ਰਹੇ ਨੇ?
ਭਾਜੀ ਉਧਰੋਂ ਲਹਿੰਦੇ ਪੰਜਾਬ ਤੋਂ ਮੈਨੂੰ ਪਤਾ ਨਹੀਂ ਕਿੰਨੇ ਕੁ ਮੈਸੇਜ, ਕਿੰਨੇ ਕੁ ਫੋਨ ਆ ਰਹੇ। ਈਵਨ ਜਿਹੜੇ ਸਾਡੇ ਜਿਹੜੇ ਚੱਲ ਮੇਰਾ ਪੁੱਤ ਦੇ ਵਿੱਚ ਜਿੰਨੇ ਆਰਟਿਸਟ ਨੇ, ਅਕਰਮ ਭਾਜੀ, ਉਹਨਾਂ ਨਾਲ ਮੇਰੀ ਗੱਲ ਹੋ ਜਾਂਦੀ, ਯਾਰ ਸਾਡਾ ਜੀ ਕਰਨਾ ਤੁਹਾਡੇ ਨਾਲ ਇੱਥੇ ਆ ਕੇ ਬਹਿ ਜਾਈਏ। ਆਂਦੇ ਸਾਡਾ ਜੀ ਕਰਦਾ ਜਿਹੜੀ ਇੱਧਰੋਂ ਰਸਤ ਪਾਣੀ ਵੀ ਆਉਂਦਾ ਨਾ ਇੱਧਰ ਨੂੰ, ਉਹ ਵੀ ਡੱਕਦੀ ਉੱਥੋਂ। ਸੋ ਲਹਿੰਦਾ ਤੇ ਚੜ੍ਹਦਾ ਪੰਜਾਬ ਇਕੱਠੇ ਨੇ, ਜਿਹੜਾ ਵੱਡਾ ਪੁਰਾਣਾ ਜਿਹੜਾ ਸਾਂਝਾ ਪੰਜਾਬ ਆ ਤੇ ਹਰਿਆਣਾ ਯੂਪੀ, ਇਹ ਅੱਜ ਏਕਾ ਜਿਹੜਾ ਹੋਇਆ ਇਹ ਤੇ ਮਹਾਰਾਜ ਦੀ ਕਿਤੇ ਅਕਾਲ ਪੁਰਖ ਦਾ ਭਾਣਾ ਹੀ ਆ, ਇਹਨੂੰ ਮੰਨਣਾ ਚਾਹੀਦਾ ਤੇ ਇਹਨਾਂ ਨੂੰ ਵੀ ਮੰਨਣਾ ਚਾਹੀਦਾ।
ਇਹਨਾਂ ਨੂੰ ਸਗੋਂ ਦਸੀਏ ਆਪਾਂ ਕਿ ਜਿਹੜੇ ਹੁਣ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਮੈਨੂੰ ਲੱਗਦਾ ਕਿ ਸਾਰੇ ਇਕੱਠੇ ਹੋ ਗਏ ਲੋਕ।
ਭਾਜੀ ਦੇਸ਼ਾਂ ਵਿਦੇਸ਼ਾਂ ਚੋਂ ਮਤਲਬ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਸਾਡੀ ਭਰਾਵਾ ਇੰਟਰਨੈਸ਼ਨਲ ਅਪਰੋਚ ਆ, ਸਾਨੂੰ CNN ਵੀ ਕਵਰ ਕਰਦਾ ਵਾ, ਸਾਨੂੰ ਵਾਸ਼ਿੰਗਟਨ ਪੋਸਟ ਵੀ ਸੁਣਦੀ ਆ, ਅਸੀਂ ਉਹ ਨਹੀਂ ਆ ਜਿਨ੍ਹਾਂ ਨੇ ਸਮਝਿਆ ਵਾ। ਸੋ ਇਹਨਾਂ ਨੂੰ ਪਤਾ ਲੱਗ ਗਿਆ, ਹੱਥ ਲੱਗ ਗਏ। ਇਹ ਤੇ ਮੈਨੂੰ ਲੱਗਦਾ ਇੰਟੈਲੀਜੈਂਸੀਆਂ ਕਹਿੰਦੇ ਹੋਣੀਆਂ ਕਿ 200 ਟਰਾਲੀ ਆਏਗੀ ਸਰ, ਇਹਨਾਂ ਨੂੰ ਪਤਾ ਲੱਗਾ ਕਿ ਸਾਰੇ ਆ ਗਏ ਆ।
ਉਹ ਤਾਂ ਬਾਈ ਜੀ ਮੈਂ ਇੱਕ ਦਿਨ ਪੰਜਾਬ ਗਿਆ, ਪੰਜਾਬ ਐਂ ਲੱਗਦਾ ਸਾਰਾ ਪੰਜਾਬ ਇਧਰ ਆ ਗਿਆ, ਵਿਹਲਾ ਹੋ ਗਿਆ ਉਹ।
ਭਾਜੀ ਮੈਂ ਥੋੜੇ ਦਿਨ ਪਹਿਲਾਂ ਕੱਪੜੇ ਕੁਪੜੇ ਘਰੇ ਲੈਣ ਗਏ ਆ ਤੇ ਲੱਗਦਾ ਕਿ ਯਾਰ ਇੱਥੇ ਟ੍ਰੈਫਿਕ ਨਹੀਂ ਹੈਗੀ। ਸੋ ਵਧੀਆ ਗੱਲ ਆ, ਮਹਾਰਾਜ ਕਿਰਪਾ ਕਰੇ ਤੇ ਐਦਾਂ ਹੀ ਰਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਬੜੀ ਵਧੀਆ ਗੱਲ ਆਖੀ ਹੈ, ਕਹਿੰਦੇ ਕਿ ਮੈਨੂੰ ਲਹਿੰਦੇ ਪੰਜਾਬ ਤੋਂ ਵੀ ਫੋਨ ਆ ਰਹੇ ਨੇ, ਲਹਿੰਦੇ ਪੰਜਾਬ ਤੋਂ ਫੋਨ ਆ ਰਹੇ ਨੇ ਕਿ ਜਿਹੜੇ ਉੱਥੇ ਅਕਰਮ ਵੀਰ ਹੋਣੀ ਹੈਗੇ ਜਿਨ੍ਹਾਂ ਨੇ ਚੱਲ ਮੇਰਾ ਪੁੱਤ 2 ਬਣਾਈ ਸੀਗੀ, ਤਾਂ ਉਹਨਾਂ ਦੇ ਨਾਲ ਵੀ ਜਿਹੜਾ ਵਾ ਇਹਨਾਂ ਦੀ ਰਾਬਤਾ ਹੁੰਦਾ ਆ ਤੇ ਉਹ ਵੀ ਗੱਲਬਾਤ ਕਰਾਂਗੇ। ਇਹ ਬਾਬਾ ਜੀ ਨੇ, ਇਹ ਬੜੇ ਬੁਲੰਦ ਹੌਸਲੇ ਵਾਲੇ ਬਾਬਾ ਜੀ ਨੇ, ਮੈਂ ਬੜੇ ਚਿਰ ਤੋਂ ਮਨਾ ਰਿਹਾ ਸੀ ਇਹਨਾਂ ਨੂੰ interview ਲਈ, ਪਰ ਮੰਨਦੇ ਨਹੀਂ, ਅੱਜ ਮੈਂ ਚੱਲਦੇ 'ਚ ਹੀ ਫੜ ਲਿਆ। ਬਾਬਾ ਜੀ, ਅੱਜ 10ਵਾਂ ਦਿਨ ਚੱਲ ਰਿਹਾ, ਕਿਵੇਂ ਦਾ ਹੈ? ਠੀਕ ਹੈ ਜੀ ਮਾਹੌਲ?
ਮੈਂ ਤੈਨੂੰ ਵੀਰੇ ਐਂ ਦੱਸੂਗਾ ਵੀ ਸਾਡਾ ਇਤਿਹਾਸ ਕਿੱਥੇ ਖੜਾ ਆ। ਮੈਂ ਪਿੰਡ ਦੇਖ ਕੇ ਆਉਣਾ, ਸ਼ੇਰਾ ਖੰਡਾ ਪਿੰਡ, ਸ਼ੇਰੇ ਖੰਡੇ ਪਿੰਡ ਦਾ ਪਤਾ ਇਤਿਹਾਸ ਦਾ? ਨਹੀਂ ਪਤਾ ਨਾ? ਮੈਂ ਤੁਹਾਨੂੰ ਦੱਸਦਾ ਸ਼ੇਰੇ ਖੰਡੇ ਦਾ ਪਿੰਡ ਦਾ ਇਤਿਹਾਸ। ਸ਼ੇਰਾ ਖੰਡਾ ਪਿੰਡ ਉਹ ਆ ਜਿੱਥੇ ਬੰਦਾ ਸਿੰਘ ਬਹਾਦਰ ਨੇ ਪਹਿਲਾ ਮੋਰਚਾ ਲਾਇਆ ਸੀ। ਆ ਦਿੱਲੀ ਦੇ ਨਾਲ ਹੀ ਆ, ਇੱਥੇ ਤੱਕ ਤਾਂ ਸਾਡਾ ਪੰਜਾਬ ਹੈ ਹੀ ਆ ਨਾ, ਇੱਥੇ ਕੀ ਪਿੰਡ ਆ। ਤੁਹਾਡੇ ਮਾਧਿਅਮ ਥਰੂ, ਤੁਹਾਡੇ ਮੀਡੀਆ ਥਰੂ ਮੈਂ ਦੱਸਣਾ ਚਾਹੁੰਦਾ, ਸ਼ੇਰਾ ਖੰਡਾ ਦੀ ਮੈਂ ਖੋਜ ਕਰ ਰਿਹਾ ਸੀ ਵੀ ਕਿਹੜਾ ਪਿੰਡ ਆ, ਉੱਥੋਂ ਆਪਾਂ ਟਰੈਕਟਰ ਟਰਾਲੀ ਘੁਮਾ ਕੇ ਖੜਨੀ ਆ।
ਜਦੋਂ ਕਾਨੂੰਨ ਰੱਦ ਹੋ ਗਏ, ਉੱਥੋਂ ਟਰੈਕਟਰ ਟਰਾਲੀ ਘੁਮਾ ਕੇ।
ਰੱਦ ਹੋਏ ਹੀ ਆ, ਉਹ ਤਾਂ ਕਾਨੂੰਨ ਰੱਦ ਹੋਏ ਆ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਵਾ ਕੇ ਲਾਗੂ ਕਰਾ ਕੇ ਜਾਣੀ ਆ। ਜਿਹੜੇ ਪਰਾਲੀ ਦਾ ਕਰੋੜ ਰੁਪਈਆ ਸਾਨੂੰ ਇਹ ਕਹਿੰਦੇ ਵੀ ਅਮੀਰ ਬਹੁਤ ਆ, ਪਰਾਲੀ ਦਾ ਕਰੋੜ ਰੁਪਈਆ ਵੀ ਮਾਫ ਕਰਾ ਕੇ ਜਾਣਾ ਆ। ਬਾਕੀ ਜਿਹੜੇ ਆ ਨਿੱਕੜ ਬੁੱਕੜ ਜਿਹੜੇ ਆ, ਬਿਜਲੀ ਦਾ ਬਿੱਲ ਫਲਾਣ ਢਮਕਾਣ, ਉਹਨਾਂ ਦੀ ਤਾਂ ਗੱਲ ਹੀ ਕੋਈ ਨਹੀਂ। ਇਹ ਤਾਂ ਹੁਣ ਪੂਰਾ ਪੱਤਾ ਸਾਫ਼ ਕਰਕੇ ਜਾਣਾ, ਫੱਟੀ ਪੋਚ ਕੇ ਜਾਣੀ, ਜਿੰਨੇ ਕੁ ਹੈਗੇ ਆ ਮੰਗਾਂ ਮੰਨਣ ਵਾਲੀਆਂ ਉਹ ਮਨਾ ਕੇ ਜਾਣੀ ਆ। ਜਿਹੜੇ ਸਾਡੇ ਮੁੰਡਿਆਂ ਤੋਂ ਕੋਈ ਕੇਸ ਕੂਸ ਕੀਤੇ ਹੋਇਆ, ਕੇਸ ਵੀ ਵਾਪਸ ਕਰਨੇ ਆ। ਔਰ ਸ਼ੇਰਾ ਖੰਡਾ ਜਿਹੜਾ ਪਿੰਡ ਆ, ਉਹਦੀ ਗੇੜੀ ਲਾ ਕੇ ਜਾਣੀ ਆ ਵੀਰੇ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਮੋਰਚਾ, ਪੰਜਾਬ ਦਾ ਪਹਿਲਾ ਮੋਰਚਾ ਪਿੰਡ ਸ਼ੇਰਾ ਖੰਡਾ ਦੇ ਵਿੱਚ ਲੱਗਾ ਸੀ। ਦੂਸਰਾ ਮੋਰਚਾ ਕਰਨਾਲ ਦੇ ਵਿੱਚ ਲੱਗਾ ਸੀ। ਉਹਦੇ ਉੱਤੇ ਮੈਂ ਥੋੜੀ ਬਹੁਤੀ ਕਰ ਰਿਹਾ ਜਿੰਨੀ ਕੁ ਮਹਾਰਾਜ ਨੇ ਸਮੱਤ ਬਖਸ਼ੀ ਹੋਈ ਆ। ਪਰ ਸਾਡੇ ਮਹਾਰਾਜ ਇਦਾਂ ਦੇ ਆ, ਉਹ ਤਾਂ ਗੂੰਗੇ ਬੋਲੇ ਤੋਂ ਕਥਾ ਕਰਾ ਦਿੰਦੇ ਯਾਰ। ਮੈਂ ਤਾਂ ਤੁਹਾਡੇ ਸਾਰੇ ਸੰਗਤ ਦੀ ਧੂੜ ਆ, ਚਰਨਾਂ ਦੀ ਧੂੜ ਆ ਮੈਂ ਨਾ, ਮੈਨੂੰ ਕੀ ਪਤਾ ਕੁਛ ਨਹੀਂ, ਪਰ ਉਹ ਮਹਾਰਾਜ ਬਹੁਤ ਬੇਅੰਤ ਆ। ਉਹ ਜਿਹਦੇ ਤੇ ਛੜੀ ਰੱਖ ਦਿੰਦੇ ਸੀ ਨਾ, ਉਹ ਕਥਾ ਕਰ ਦਿੰਦੇ ਸੀਗੇ। ਮੈਂ ਇੱਥੇ ਜੈਕਾਰਾ ਬੁਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਧੰਨਵਾਦ। ਸੋ ਇਹ ਨੇ ਬਾਬਾ ਜੀ, ਚੜ੍ਹਦੀ ਕਲਾ 'ਚ ਰਹਿੰਦੇ ਨੇ ਹਮੇਸ਼ਾ। ਕਹਿੰਦੇ ਨੇ ਕਿ ਅਸੀਂ ਉਸ ਏਰੀਏ ਤੋਂ ਹੋ ਕੇ ਜਾਣਾ ਜਿੱਥੇ ਪਹਿਲਾਂ ਸਾਡੇ ਪੁਰਖਿਆਂ ਨੇ ਮੋਰਚੇ ਗੱਡੇ ਸੀ, ਤਾਂ ਜੇ ਕਾਨੂੰਨ ਰੱਦ ਹੁੰਦੇ ਆ ਤਾਂ ਉਦੋਂ ਅਸੀਂ ਇਧਰੋਂ ਟਰੈਕਟਰ ਟਰਾਲੀਆਂ ਘੁਮਾ ਕੇ ਲੈ ਕੇ ਆਵਾਂਗੇ। ਗੁਰਸ਼ਬਦ ਨਾਲ ਗੱਲ ਹੋਈ ਇਸ ਤੋਂ ਪਹਿਲਾਂ, ਤਾਂ ਉਹ ਕਹਿੰਦੇ ਨੇ ਕਿ ਪਾਕਿਸਤਾਨ ਦੇ ਵਿੱਚ ਵੀ ਇਸ ਅੰਦੋਲਨ ਦੇ ਚਰਚੇ ਹੋ ਰਹੇ ਨੇ। ਜਿਹੜੇ ਉਹਨਾਂ ਦੇ ਨਾਲ ਚੱਲ ਮੇਰਾ ਪੁੱਤ 2 ਦੇ ਵਿੱਚ ਜਾਂ 1 ਦੇ ਵਿੱਚ ਕੰਮ ਕਰਕੇ ਅਕਰਮ ਹੋਣੀ ਗਏ ਸੀਗੇ ਪਾਕਿਸਤਾਨ ਦੇ, ਉਹ ਕਹਿੰਦੇ ਸਾਡਾ ਆਪਦਾ ਦਿਲ ਕਰ ਰਿਹਾ ਇੱਧਰ ਆਉਣ ਨੂੰ ਕਿ ਅਸੀਂ ਵੀ ਇੱਧਰ ਆਈਏ, ਅਸੀਂ ਵੀ ਸ਼ਮੂਲੀਅਤ ਕਰੀਏ, ਕਿਉਂਕਿ ਸਾਰਾ ਭਾਰਤ ਇਕੱਠਾ ਹੋ ਗਿਆ ਆ, ਕਿਸਾਨਾਂ ਦੇ ਹੱਕ ਦੇ ਵਿੱਚ ਖੜਾ ਆ। ਇੱਕ ਪਾਸੋਂ ਤਾਂ ਕਹਿੰਦੇ ਕਿ ਧੰਨਵਾਦ ਵੀ ਆ ਸਰਕਾਰ ਦਾ ਕਿ ਜਿਨੇ ਭਾਈਆਂ ਨੂੰ ਆਪਸ ਦੇ ਵਿੱਚ ਮਿਲਾ ਦਿੱਤਾ, ਨਹੀਂ ਤੇ ਹਰਿਆਣੇ ਅਤੇ ਪੰਜਾਬ ਨੂੰ ਲੈ ਕੇ ਕਈ ਤਰ੍ਹਾਂ ਦੇ ਕੁੜੱਤਣ ਸੀਗੀ, ਪਰ ਇੱਥੇ ਸਾਰੇ ਇਕੱਠੇ ਹੋ ਕੇ ਹੱਸਦੇ ਖੇਡਦੇ ਨੇ, ਰੋਟੀਆਂ ਸਾਰੇ ਇਕੱਠੇ ਖਾਂਦੇ ਨੇ। ਇਹ ਇੱਕ ਚੰਗੀ ਗੱਲ ਹੈ। ਕਹਿੰਦੇ ਸਰਕਾਰ ਦਾ ਇਸ ਪੱਖ ਲਈ ਧੰਨਵਾਦ ਆ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, daily post punjabi.